ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਸ਼ੇ ਦੇ ਖਾਤਮੇ ਲਈ, ਜੋ ਕਿ ਨਸ਼ੇ ਦੇ ਖਾਤਮੇ ਲਈ ਜਾਰੀ ਮੁਹਿੰਮ ਤਹਿਤ ਸ਼੍ਰੀ ਰਾਜ ਕੁਮਾਰ ਪੀਪੀਐਸ, ਉਪ ਕਪਤਾਨ ਪੁਲਿਸ, ਸਬ ਡਿਵੀਜ਼ਨ Nawanshahr, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਨਿਰਦੇਸ਼ਾਂ ਤਹਿਤ ਐਸਆਈ ਸਰਦਾਰ ਮਹਿੰਦਰ ਸਿੰਘ, ਮੁੱਖ ਅਫਸਰ ਥਾਣਾ ਸਿਟੀ Nawanshahr ਵੱਲੋਂ ਸਮੇਤ ਫੋਰਸ ਸਤਾਰਾਂ ਨੌ ਵੀਹ ਸੌ ਚੌਵੀ ਨੂੰ ਮਾੜੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਦੌਰਾਨ ਥਾਣਾ ਸਿਟੀ Nawanshahr ਦੇ ਨੇੜੇ ਇੱਕ ਲੜਕੇ ਸਮੀਰ ਕੁਮਾਰ ਪੁੱਤਰ ਸਤੀਸ਼ ਕੌਸ਼ਲ ਵਾਸੀ ਨਿਊ ਟੀਚਰ ਕਲੋਨੀ Nawanshahr ਪਾਸੋਂ ਪਾਬੰਦੀਸ਼ੁਦਾ ਕੈਪਸੂਲ ਮਿਲੇ। ਉਸ ਨੂੰ ਉਸਨੇ ਪੰਕਜ ਸਟੋਰ ਮੈਡੀਕਲ, ਪੁਰਾਣਾ ਦਾਣਾ ਮੰਡੀ Nawanshahr ਬਤੌਰ ਸੇਲਜ਼ਮੈਨ ਪੰਕਜ ਜੈਨ ਦੇ ਕਹਿਣ ਤੇ ਲੜਕੇ ਨੂੰ ਦੇਣ ਲਈ ਉਹ ਚਲਾ ਗਿਆ ਸੀ, ਜਿਸ ਨੇ ਦੱਸਿਆ ਪੰਕਜ ਜੈਨ ਦੇ ਉਕਤ ਸਟੋਰ ਤੇ ਹੋਰ ਵੀ ਬਹੁਤ ਸਾਰੇ ਅਜਿਹੇ ਕੈਪਸੂਲ ਹਨ ਤੇ ਪੇਟੀਆਂ ਭਰੀਆਂ ਪਈਆਂ ਹਨ। ਤੇ ਐਸਆਈ ਸਰਦਾਰ ਮਹਿੰਦਰ ਸਿੰਘ, ਮੁੱਖ ਥਾਣਾ ਅਫਸਰ ਸਿਟੀ Nawanshahr ਵੱਲੋਂ ਇੰਸਪੈਕਟਰ ਮਨਪ੍ਰੀਤ ਸਿੰਘ, ਡਰੱਗ ਕੰਟਰੋਲ ਅਫਸਰ Nawanshahr ਨੂੰ ਨਾਲ ਲੈ ਕੇ ਮੈਡੀਕਲ ਸਟੋਰ ਤੇ ਰੇਡ ਕੀਤਾ ਗਿਆ, ਜਿੱਥੇ ਬਾਈ ਸੌ ਚੌਵੀ ਪੱਤੇ ਜੋ ਕਿ ਪਾਬੰਦੀਸ਼ੁਦਾ ਕੈਪਸੂਲ ਸਨ, ਜੋ ਕਿ ਨਸ਼ੇ ਦੇ ਸਨ, ਜਿਸ ਨੂੰ ਬਿਨਾਂ ਡਾਕਟਰ ਦੀ ਸਲਾਹ ਤੇ ਕਿਸੇ ਨੂੰ ਬਿਲਕੁਲ ਵੀ ਨਹੀਂ ਦਿੱਤਾ ਜਾ ਸਕਦਾ। ਜੀ ਹਾਂ, ਬਾਈ ਸੌ ਚਾਲੀ ਪੱਤੇ, ਹਰ ਪੱਤੇ ਵਿੱਚ ਹੁੰਦੇ ਨੇ ਦਸ ਕੈਪਸੂਲ। ਇਸ ਤਰ੍ਹਾਂ ਟੋਟਲ ਬਾਈ ਹਜ਼ਾਰ ਚਾਰ ਸੌ ਕੈਪਸੂਲ, ਜਾਣੀ ਕਿ ਬਾਈ ਸੌ ਚਾਲੀ ਪੱਤੇ, ਹਰ ਪੱਤੇ ਵਿੱਚ ਦਸ ਕੈਪਸੂਲ ਤੇ ਟੋਟਲ ਬਾਈ ਹਜ਼ਾਰ ਚਾਰ ਸੌ ਕੈਪਸੂਲ ਜਿਹੜੇ ਨੇ ਉਹ ਸੀਲ ਕਰਕੇ ਕਬਜ਼ੇ ਵਿੱਚ ਲੈ ਲਏ ਗਏ ਨੇ। ਪੰਕਜ ਪੰਕਜ ਜੈਨ ਪੁੱਤਰ ਅਨਿਲ ਕੁਮਾਰ ਪੰਕਜ ਮੈਡੀਕਲ ਸਟੋਰ ਨਾਂ ਤੇ ਹੋਲਸੇਲ ਦੀ ਦੁਕਾਨ ਕਰਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ, Nawanshahr Doaba YouTube channel ਨੂੰ ਇਹ ਵੀਡੀਓ ਚਲਦੇ ਚਲਦੇ ਹੀ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਤੁਰੰਤ ਰਿਪੋਰਟ।
ਨਹੀਂ, ਮੈਂ ਕਿਹਾ ਵੀ ਦੇਖੋ ਇਦਾਂ ਅਸੀਂ ਤੇਰੇ ਕਹਿੰਦੇ ਰੁਕ ਨਹੀਂ ਕਹਿੰਦੇ, ਅਸੀਂ ਜਵਾਬ ਕੀ ਦੇਣਾ ਵੀ ਆਏ ਸੀਗੇ ਕਿਹਾ।
ਹੂੰ। ਬਾਕੀ ਵੀ ਸੱਦ ਲਓ। ਬਸ ਠੀਕ ਹੈ, ਠੀਕ ਹੈ।
ਹਾਂਜੀ।
ਅੰਦਰ ਹੀ ਅੰਦਰ ਹੀ।
ਜੀ ਸਰ।
ਜੀ ਸਰ, ਕੀ ਕਾਰਵਾਈ ਜੀ ਇੱਥੇ ਕਾਰਵਾਈ ਕੀ?
ਅੱਜ ਅਸੀਂ ਆਏ ਸੀਗੇ, ਅ, ਪੁਲਿਸ ਤੋਂ ਆਈ ਸੀ ਸਾਨੂੰ ਕਾਲ, ਇਹਨਾਂ ਦੀ ਕੰਪਲੇਂਟ ਸੀਗੀ।
ਕਿਹੜੀ ਕਿਆ ਦੁਕਾਨ ਦਾ ਨਾਮ ਕੀ ਹੈ ਸਰ?
ਤੇ ਹਾਂਜੀ, ਪੰ- ਪੰਕਜ ਮੈਡੀਕਲ ਹਾਲ ਜੀ, ਪੰਕਜ ਮੈਡੀਕਲ ਹਾਲ ਆਏ ਸੀਗੇ ਅਸੀਂ ਜੀ।
ਦੁਕਾਨ ਦਾ ਕੀ ਨਾਮ ਆ ਜੀ?
ਬਾਈ ਸੌ ਚਾਲੀ ਪੱਤੇ ਪ੍ਰੀਗਾਬਾਲਿਨ ਤਿੰਨ ਸੌ ਐਮ ਜੀ ਦੇ ਅਸੀਂ ਰਿਕਵਰ ਕੀਤੇ ਹੈਗੇ ਆ। ਇਹਨਾਂ ਦੇ ਕੋਲ ਇਹਨਾਂ ਦਾ ਸੇਲ ਪਰਚੇਜ਼ ਦਾ ਕੋਈ ਰਿਕਾਰਡ ਨਹੀਂ ਸੀਗਾ ਤੇ ਸ- ਅਸੀਂ ਫਾਰਮ ਸੋਲਾਂ ਤੇ ਸੀਜ਼ ਕਰਕੇ ਸਵੇਰੇ ਮਾਣਯੋਗ ਕਸ- ਅ, ਅਦਾਲਤ ਤੋਂ ਕਸਟਡੀ ਆਰਡਰ ਲੈ ਲਾਂਗੇ ਜੀ।
ਸਰ, ਇਹਦੇ ਇੱਕ ਸੌ ਅਠਾਸੀ ਦੇ ਡੀਸੀ ਸਾਹਿਬ ਨੇ ਤੇ ਇਹਦੇ ਸੇਲ ਤੇ ਬੈਨ ਲਾਇਆ, ਤੁਸੀਂ ਇੱਕ ਸੌ ਅਠਾਸੀ ਦੀ ਕੋਈ ਕਾਰਵਾਈ ਕਰ ਰਹੇ ਹੋ?
ਅਸੀਂ ਅ, ਪੁਲਿਸ ਨੂੰ ਇਸ ਇਸ ਰਿਗਾਰਡਿੰਗ ਜਿਹੜੀ ਇਤਲਾਹ ਦੇਵਾਂਗੇ, ਬਾਕੀ ਜੋ ਕਾਰਵਾਈ ਕਰੇਗੀ ਪੁਲਿਸ ਕਰੇਗੀ ਜੀ।
ਅੱਛਾ ਜੀ, ਤੁਸੀਂ ਇੱਕ ਸੌ ਅਠਾਸੀ ਦੀ ਕਾਰਵਾਈ ਲਈ ਆਪਣੇ ਇਹਨਾਂ ਨੂੰ ਬਣਾ ਕੇ ਦੋਗੇ ਰਿਪੋਰਟ?
ਨਹੀਂ, ਅਸ ਇਹ ਐਕਚੁਅਲੀ ਇਹ ਹੋਲਸੇਲ ਫਰਮ ਹੈਗੀ ਆ, ਉਹਦੇ ਰਿਗਾਰਡਿੰਗ ਜੋ ਵੀ ਹੈਗਾ ਡਿਪਾਰਟਮੈਂਟ ਨਾਲ ਡਿਸਕਸ, ਹਾਇਰ ਅਥਾਰਟੀਜ਼ ਨੂੰ ਅਸੀਂ ਫਾਰਵਰਡ ਕਰ ਦਾਂਗੇ।
ਉੱਥੇ ਇੱਕ ਸੌ ਅਠਾਸੀ ਨਹੀਂ ਲੱਗਦੀ ਹੋਲਸੇਲ?
ਜਿਵੇਂ ਵੀ ਹਾਇਰ ਅਥਾਰਟੀਜ਼ ਜੋ ਵੀ ਡਾਇਰੈਕਟ ਕਰਨਗੇ, ਉਹੀ ਕਾਰਵਾਈ ਹੋਏਗੀ ਜੀ।
ਨਹੀਂ, ਉਹਦਾ ਇੱਕ ਸੌ ਰਿਟੇਲ ਤੇ ਹੋਲਸੇਲ 'ਚ ਫਰਕ ਆ ਇੱਕ ਸੌ ਅਠਾਸੀ ਲੱਗਣ ਦਾ?
ਇੱਕ ਸੌ ਚੁਤਾਲੀ ਜੋ ਰਿਟੇਲ ਦੇ ਵਿੱਚ ਹੈਗੀ ਪਰਚੀ ਦੀ ਲੋੜ ਹੁੰਦੀ ਆ, ਹੋਲਸੇਲ 'ਚ ਪਰਚੀ ਦੀ ਨਹੀਂ ਲੋੜ ਨਹੀਂ ਹੈਗੀ।
ਹਾਂ,
ਜੋ ਇੱਕ ਸੌ ਅਠਾਸੀ ਦੀ ਜੋ ਕਾਰਵਾਈ ਹੈਗੀ ਆ,
ਇਹਨਾਂ ਨੇ ਰਿਟੇਲ ਦੇ ਦੋ ਪੱਤੇ ਤਿੰਨ ਬੈਗ ਪੈਸੇ ਦੇ ਕੇ ਭੇਜ ਕੇ ਐਸਐਚਓ ਸਾਹਿਬ ਨੇ ਮੰਗਾਏ ਸੀ ਬੰਦਿਆਂ ਕੋਲ ਰਿਟੇਲ।
ਨਹੀਂ, ਉਹ ਉਹ ਐਸ ਐਚ ਓ ਸਾਹਿਬ ਦੱਸਣਗੇ ਇਹਦੇ ਬਾਰੇ ਜੀ।
ਅੱਛਾ ਸਰ,
ਹਾਂਜੀ, ਐਸਐਚਓ ਸਾਹਿਬ ਕੀ ਕਹਿੰਦਾ ਤੁਹਾਡਾ? ਉੱਤੇ ਕਹਿ ਰਿਹਾ ਤੁਸੀਂ ਪੱਤੇ ਮੰਗਾਏ ਸੀ ਕਹਿ ਕੇ, ਉਹ ਕਿਹਦੇ ਮਿਲੇ ਸੀ?
ਹੂੰ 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 ਹਾਂ ਬਿਲਕੁਲ, ਦੋ ਪੱਤੇ ਆ ਮਿਲੇ ਸੀ ਪ੍ਰੈਗਾ ਦੇ ਤੇ ਉਹਨੇ ਸਾਨੂੰ ਮੁੰਡੇ ਨੇ ਦੱਸਿਆ ਕਿ ਮੈਂ ਇੱਥੋਂ ਲੈ ਕੇ ਆਇਆ, ਇਹਨਾਂ ਨੇ ਹੀ ਮੈਨੂੰ ਭੇਜਿਆ ਸੀਗਾ।
ਹਾਂਜੀ, ਫਿਰ ਤਾਂ ਰਿਟੇਲ ਹੋ ਗਈ ਸਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਕਾਰਵਾਈ ਕਰਾਂਗੇ ਜੀ
ਰਿਟੇਲ ਕਰਦਾ ਜੀ ਫਿਰ ਇਹ?
ਫਿਰ ਤੁਸੀਂ ਇੱਕ ਸੌ ਅਠਾਸੀ ਦੀ ਕਾਰਵਾਈ ਕਰੋਗੇ?
ਜੋ ਬਣਦੀ ਆ। ਬਿਲਕੁਲ ਜੀ, ਜੋ ਬਣਦਾ ਕਰਾਂਗੇ ਅਸੀਂ।
ਤਾਂ ਦੇਖੀਏ।
ਜੀ ਸਰ, ਮਾਮਲਾ ਕੀ ਹੈ ਜੀ? ਤੁਸੀਂ ਬੰਦੇ ਫੜੇ ਹੋ?
ਅ, ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਉਸ ਵੇਲੇ ਸਿਟੀ Nawanshahr ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ, ਜਿਹਦਾ ਨਾਮ ਮੁੰਡੇ ਦਾ ਸਮੀਰ ਸੀਗਾ, ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਾਬਲਿਨ ਕੈਪਸੂਲ ਹੈਗਾ ਇਹ ਇੱਥੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਔਰ ਇਹ ਬੱਚਾ ਜਿਹੜਾ ਸੀਗਾ, ਅਠਾਰਾਂ ਕੁ ਸਾਲ ਦੀ ਉਮਰ ਹੈ ਇਹਦੀ, ਸਮੀਰ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ। ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ। ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ, ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲਸੇਲ ਦੀ, ਇਹ ਰਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ, ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ। ਸੋ ਇਹਨੂੰ ਜਿਹੜਾ ਸੀਗਾ ਡਰੱਗ ਇੰਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ ਬਾਈ ਸੌ ਚਾਲੀ ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ, ਜਿਹਦੇ ਟੋਟਲ ਕੈਪਸੂਲ ਬਣ ਜਾਂਦੇ ਬਾਈ ਹਜ਼ਾਰ ਚਾਰ ਸੌ। ਹਰ ਪੱਤੇ 'ਚ ਦਸ ਕੈਪਸੂਲ ਸੀਗੇ। ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਸੰਬੰਧੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਹੈ ਵੇਚਦਾ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪਕੜਿਆ ਗਿਆ, ਸਮੀਰ ਤੋਂ ਸਾਬਤ ਹੋ ਗਿਆ। ਸੋ ਇਹਦੇ ਖਿਲਾਫ ਧਾਰਾ ਦੋ ਸੌ ਤੇਈ ਬੀ ਐਨ ਐਸ ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਔਰ ਫਰਦਰ ਤਫਤੀਸ਼ ਇਹ 'ਚ ਜਾਰੀ ਹੈ।
पहले भी कोई मामले दर्ज हैं इस पे?
ਇਹਦੇ ਖਿਲਾਫ ਹੁਣ ਪਤਾ ਕਰ ਰਹੇ ਹਾਂ, ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ।
ਸਰ, ਸਮੀਰ ਪੰਕਜ ਦਾ ਕਰਿੰਦਾ।
ਸਮੀਰ ਪੰਕਜ ਇਹਦਾ ਕਰਿੰਦਾ ਹੈ, ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦਾ ਹੈ।
ਸਰ, ਇਹ ਕਿੰਨੇ ਸਮੇਂ ਤੋਂ ਸ਼ੌਪ ਜਿਹੜੀ ਕਰ ਰਹੇ ਆ?
ਇਹ ਸ਼ਾਪ ਤਾਂ ਕਾਫੀ ਲੰਬੇ ਸਮੇਂ ਤੋਂ ਕਰ ਰਿਹਾ, ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾਂ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ। ਸੋ ਇਹ ਇਹਨੇ ਦਵਾਈ ਜਿਹੜੀ ਹੈਗੀ ਹੈ ਇਸ ਤਰ੍ਹਾਂ ਸੇਲ ਕਰ ਰਿਹਾ ਸੀ।
ਸਰ, ਦੱਸਿਆ ਜਾਂਦਾ ਇਹਨੇ ਪੰਜ ਛੇ ਕਰਿੰਦੇ ਰੱਖੇ ਹੋਏ ਆ, ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦਾ।
ਉਹ ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ। ਅਸੀਂ ਇਹਦਾ ਜਿਹੜਾ ਡੀ ਵੀ ਆਰ ਹੈਗਾ ਉਹਨੂੰ ਲਿਆ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਪਤਾ ਚੱਲੂਗਾ ਹੋਰ ਕੀ ਕਰਦਾ ਹੈ।
ਹੁਣ ਦੁਕਾਨ ਸੀਲ ਕਰਤੇ ਗਿਆ, ਦੁਕਾਨ ਸੀਲ ਕਰਤੇ ਗਿਆ, ਦੁਕਾਨ ਸੀਲ ਹੋ ਗਿਆ,
ਹਾਂਜੀ, ਦੁਕਾਨ ਦਾ ਲਾਇਸੈਂਸ ਕੈਂਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਇਸ ਤਰ੍ਹਾਂ ਦਾ।
गिरफ्त गिरफ्तार कर लिया गया ਮੁੰਡੇ ਨੂੰ ਪੰਕਜ।
ਜੀ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ, ਪੰਕਜ ਜੈਨ ਨੂੰ ਗ੍ਰਿਫਤਾਰ ਕਰ ਲਿਆ ਸੀ ਇਸ ਮੁਕੱਦਮੇ 'ਚ।
ਇਹ ਪ੍ਰਾਵਧਾਨ ਕੀ ਹੈ? ਜ਼ਮਾਨਤ ਜ਼ਮਾਨਤ ਹੈ, ਗੈਰ ਜ਼ਮਾਨਤ ਹੈ ਇਹ ਸੈਕਸ਼ਨ ਹੈ?
ਇਹ ਜ਼ਮਾਨਤਯੋਗ ਹੈ ਕਿਉਂਕਿ ਪਹਿਲਾਂ ਇੱਕ ਸੌ ਅਠਾਸੀ ਆਈ ਪੀ ਸੀ, ਜੋ ਹੁਣ ਦੋ ਸੌ ਤੇਈ ਬੀ ਐਨ ਐਸ ਹੈਗੀ ਹੈ, ਇਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ।
ਅਠਾਹਠਵੀਂ ਪੰਜਾਬ ਅੰਤਰਰਾਸ਼ਟਰੀ ਜ਼ਿਲ੍ਹਾ ਫੁੱਟਬਾਲ ਟੂਰਨਾਮੈਂਟ ਸਤਾਰਾਂ ਤੋਂ ਵੀਹ ਸਤੰਬਰ ਤੱਕ ਹੋ ਰਹੀਆਂ ਹਨ। ਇਸ ਮੌਕੇ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਰਦਾਰ ਸਤਨਾਮ ਸਿੰਘ ਜਲਵਾਹਾ ਵਿਸ਼ੇਸ਼ ਤੌਰ ਤੇ ਇਸ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ, ਖੇਡਾਂ ਹੀ ਪੰਜਾਬ ਨੂੰ ਨਸ਼ੇ ਤੋਂ ਦੂਰ ਰੱਖ ਸਕਦੀਆਂ ਹਨ ਤੇ ਸਾਡੇ ਜ਼ਿਲ੍ਹੇ ਗੋਲਡ ਕੱਪ ਝੋਲੀ ਪਾਉਣ ਤੇ ਸਰਕਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਉਹਨਾਂ ਕਿਹਾ, ਪੰਜਾਬ ਸਰਕਾਰ ਹਮੇਸ਼ਾ ਹੀ ਲੋਕ ਹਿੱਤਾਂ ਲਈ ਕੰਮ ਕਰਦੀ ਰਹੇਗੀ ਤੇ ਕਰਦੀ ਰਹੀ ਹੈ। ਤੇ ਉਹਨਾਂ ਇਹ ਵੀ ਕਿਹਾ, ਮੇਰੇ ਦਫ਼ਤਰ ਵਿੱਚ ਆ ਕੇ ਕਿਸੇ ਵੀ ਟਾਈਮ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਜੋ ਵੀ ਕੋਈ ਕੰਮ ਹੋਵੇਗਾ, ਪਰ ਉਹ ਕੰਮ ਜਾਇਜ਼ ਹੋਣਾ ਚਾਹੀਦਾ ਹੈ, ਮੈਂ ਦਫ਼ਤਰ ਦੇ ਵਿੱਚ ਬੈਠਾ ਤੁਰੰਤ ਹੀ ਲੋਕਾਂ ਦੇ ਕੰਮਾਂ ਨੂੰ ਕਰਾਂਗਾ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਤੁਰੰਤ ਪਹੁੰਚਦੀਆਂ ਰਹਿਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਮੇਰੇ ਵੱਡੇ ਵੀਰ ਡਿਪਟੀ ਡੀਓ ਅਮਰਜੀਤ ਸਿੰਘ ਖਟਕੜ ਜੀ ਦਾ, ਖਾਲਸਾ ਸਕੂਲ ਤੋਂ ਪ੍ਰਿੰਸੀਪਲ ਭਾਜੀ ਦਲਜੀਤ ਸਿੰਘ ਬੋਲਾ ਜੀ ਦਾ, ਉਹਨਾਂ ਤੋਂ ਇਲਾਵਾ ਦਵਿੰਦਰ ਕੌਰ ਜੀ ਸਪੋਰਟਸ ਕੋਆਰਡੀਨੇਟਰ, ਲਖਵੀਰ ਸਿੰਘ ਜੀ ਹੈੱਡਮਾਸਟਰ, ਅਮਨਪ੍ਰੀਤ ਸਿੰਘ ਜੀ ਹੈੱਡਮਾਸਟਰ, ਪ੍ਰਿੰਸੀਪਲ ਰਣਜੀਤ ਕੌਰ ਜੀ ਤੇ ਹੋਰ ਵੀ ਪਤਵੰਤੇ ਜਿੰਨੇ ਵੀ ਇਹਨਾਂ ਖੇਡਾਂ ਨੂੰ ਕਰਾਉਣ ਦੇ ਲਈ ਟੀਚਰ ਸਹਿਬਾਨ, ਕੋਚ ਸਹਿਬਾਨ ਔਰ ਅਲੱਗ-ਅਲੱਗ ਸਕੂਲਾਂ ਤੋਂ ਆਏ ਅਧਿਆਪਕ ਸਹਿਬਾਨ, ਮੈਂ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇਹ ਜਿਹੜਾ ਪੰਜਾਬ ਸਕੂਲ ਦੀਆਂ ਖੇਡਾਂ ਅੰਡਰ ਸਤਾਰਾਂ ਬੱਚਿਆਂ ਦੇ ਫੁੱਟਬਾਲ ਪੰਜਾਬ ਪੱਧਰ ਦੇ ਮੈਚ ਖਾਲਸਾ ਸਕੂਲ ਵਿਖੇ ਕਰਵਾ ਰਹੇ ਹੋ, ਉਹਦੇ ਲਈ ਉਹਦੇ ਲਈ ਮੈਂ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਵਿਸ਼ੇਸ਼ ਤੌਰ ਤੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਚਾਹੇ ਉਹ ਖੇਡਾਂ ਵਤਨ ਪੰਜਾਬ ਦੀਆਂ ਹੋਣ, ਚਾਹੇ ਉਹ ਜਿਵੇਂ ਇਹ ਖੇਡਾਂ ਪੰਜਾਬ ਐਜੂਕੇਸ਼ਨ ਸਕੂਲ ਵੱਲੋਂ ਕਰਵਾਈਆਂ ਜਾ ਰਹੀਆਂ। ਸੋ ਇਹ ਇੱਕ ਵਧੀਆ ਜਰੀਆ ਆ ਕਿ ਨੌਜਵਾਨੀ ਨੂੰ, ਪੰਜਾਬ ਦੇ ਬੱਚਿਆਂ ਨੂੰ ਗਰਾਊਂਡ ਦੇ ਨਾਲ, ਖੇਡਾਂ ਦੇ ਨਾਲ ਜੋੜ ਕੇ ਆਪਾਂ ਨਸ਼ਿਆਂ ਤੋਂ ਬਚਾ ਸਕਦੇ ਹਾਂ, ਕਿਉਂਕਿ ਜਿਹੜੇ ਬੱਚੇ ਨੂੰ ਗਰਾਊਂਡ ਨਾਲ ਪਿਆਰ ਹੋ ਗਿਆ, ਉਹ ਕਦੀ ਵੀ ਨਸ਼ਿਆਂ ਵਾਲੇ ਪਾਸੇ ਨੂੰ ਨਹੀਂ ਜਾਂਦਾ। ਸੋ ਖੇਡਾਂ ਹੀ ਇੱਕ ਮਾਧਿਅਮ ਨੇ ਜਿਹਦੇ ਰਾਹੀਂ ਆਪਾਂ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਨਸ਼ੇ ਦੇ ਕੋਹੜ ਤੋਂ ਬਚਾ ਸਕਦੇ ਹਾਂ। ਸੋ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਆਪ ਸਭ ਨੂੰ ਪਤਾ ਕਿ ਕਰੋੜਾਂ ਰੁਪਏ ਦੇ ਇਨਾਮ ਜਿਹੜੇ ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਦਿੱਤੇ ਜਾ ਰਹੇ ਨੇ। ਇਸੇ ਤਰ੍ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ, ਪੰਜਾਬ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਿਹੜੀਆਂ ਇਹ ਅੰਡਰ ਸਤਾਰਾਂ ਖੇਡਾਂ ਦਾ ਜਿਹੜਾ ਪੰਜਾਬ ਦਾ ਜਿਹੜਾ ਇਹ ਪੂਰੇ ਪੰਜਾਬ ਦੇ ਫੁੱਟਬਾਲ ਦੇ ਮੈਚ ਸਾਡੇ ਜ਼ਿਲ੍ਹੇ ਦੀ ਸਾਡੇ ਜ਼ਿਲ੍ਹੇ ਦੀ ਝੋਲੀ ਪਾਏ ਗਏ ਨੇ, ਸਾਡੇ ਹਿੱਸੇ ਆਏ ਨੇ, ਉਹਦੇ ਲਈ ਮੈਂ ਸਮੁੱਚੇ ਜਿਹੜਾ ਬੋਰਡ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਔਰ ਪੂਰੀ ਮੈਨੇਜਮੈਂਟ ਨੂੰ ਵਿਸ਼ਵਾਸ ਦਿਵਾਉਣਾ ਦਵਾਨਾ ਯਕੀਨ ਦਿਵਾਨਾ ਕਿ ਪੰਜਾਬ ਸਰਕਾਰ ਹਮੇਸ਼ਾ ਤੁਹਾਡੇ ਨਾਲ ਆ। ਕਿਤੇ ਵੀ ਸਾਡੀ ਕਿਤੇ ਲੋੜ ਹੋਵੇ, ਹਮੇਸ਼ਾ ਅਸੀਂ ਹਰ ਵੇਲੇ ਆਪ ਸਭ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਰਕਾਰ ਵੱਲੋਂ, ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਤੁਹਾਨੂੰ ਭਰੋਸਾ ਦਿਵਾਨਾ, ਵਿਸ਼ਵਾਸ ਦਿਵਾਨਾ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਚੀਜ਼ ਦੇ ਵਿੱਚ ਕਿਸੇ ਵੀ ਬੱਚੇ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਸੋ ਅੱਜ ਇੱਥੇ ਬੁਲਾ ਕੇ ਸਮੁੱਚੇ ਸਾਰੇ ਪ੍ਰਬੰਧਕਾਂ ਵੱਲੋਂ ਜਿਹੜਾ ਮੈਨੂੰ ਮਾਨ ਸਨਮਾਨ ਬਖਸ਼ਿਆ ਗਿਆ, ਮੈਂ ਉਹਦੇ ਲਈ ਵੀ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਵੀ ਸਾਰੇ ਟੀਚਰ ਸਾਹਿਬਾਨ ਖੜੇ ਨੇ ਕਿ ਮੈਂ ਆਪ ਸਭ ਦਾ ਛੋਟਾ ਭਰਾ ਆ ਔਰ ਹਮੇਸ਼ਾ ਇਸੀ ਇਹੀ ਕੋਸ਼ਿਸ਼ ਹੁੰਦੀ ਆ, ਕਿਉਂਕਿ ਮੇਰਾ ਦਫ਼ਤਰ ਡੀਸੀ ਬਿਲਡਿੰਗ ਦੇ ਵਿੱਚ ਆ, ਡੀਸੀ ਸਾਹਿਬ ਦੇ ਡੀਸੀ ਡਿਪਾਰਟਮੈਂਟ ਦੇ ਵਿੱਚ ਜਿਹੜੀ ਡੀਸੀ ਕੰਪਲੈਕਸ ਆ, ਉਹਦੇ ਵਿੱਚ ਇੱਕ ਸੌ ਦੋ ਨੰਬਰ ਕਮਰੇ ਦੇ ਵਿੱਚ ਮੈਂ ਬੈਠਦਾ। ਤੁਹਾਨੂੰ ਕਦੀ ਕਿਸੇ ਨੂੰ ਕੋਈ ਵੀ ਲੋੜ ਹੋਵੇ, ਜਿੱਥੇ ਕਿਤੇ ਮੈਂ ਤੁਹਾਡੇ ਲਈ ਹਾਂ ਦਾ ਨਾਰਾ ਮਾਰ ਸਕਦਾ ਹੋਇਆ, ਤੇ ਮੈਂ ਬਤੌਰ ਲੀਡਰ ਕਦੀ ਵੀ ਲੋਕਾਂ ਦੇ ਨਹੀਂ ਵਿਚਰਦਾ। ਮੈਂ ਤੁਹਾਡਾ ਛੋਟਾ ਭਰਾ ਆ, ਜਿੱਥੇ ਕਿਤੇ ਮੈਨੂੰ ਮੇਰੀ ਤੁਹਾਨੂੰ ਲੋੜ ਹੋਵੇ, ਮੈਂ ਆਪ ਸਭ ਦੇ ਲਈ ਹਮੇਸ਼ਾ ਹਾਜ਼ਰ ਹਾਂ। ਔਰ ਮੈਂ ਆਪ ਸਭ ਨੂੰ ਵਿਸ਼ਵਾਸ ਦਿਵਾਨਾ ਕਿ ਜਿੰਨੇ ਵੀ ਲੋਕ ਹਰ ਰੋਜ਼ ਦਫ਼ਤਰ ਦੇ ਵਿੱਚ ਆਉਂਦੇ ਨੇ, ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ ਕਿ ਮੇਰੇ ਕੋਲ, ਮੇਰੇ ਤੱਕ ਜਿਹੜਾ ਬੰਦਾ ਉਮੀਦ ਲੈ ਕੇ ਆਇਆ, ਮੇਰੇ ਦਫ਼ਤਰ ਦੇ ਵਿੱਚੋਂ ਬੇਉਮੀਦਾ ਹੋ ਕੇ ਨਾ ਜਾਵੇ। ਸੋ ਮੈਂ ਬੱਚਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਆਉਣ ਵਾਲਾ ਭਵਿੱਖ ਹੋ। ਜਿਹੜੇ ਬੱਚੇ ਅੱਜ ਗਰਾਊਂਡ ਦੇ ਵਿੱਚ ਖੇਡ ਰਹੇ ਨੇ, ਜਿਹੜੇ ਬੱਚੇ ਖਾਲਸਾ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਜਾਂ ਜਿਹੜੇ ਇਸ ਮੈਚ ਨੂੰ ਦੇਖ ਰਹੇ ਨੇ, ਉਹ ਸਾਰੇ ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਈਏ, ਕਿਉਂਕਿ ਤੁਸੀਂ ਸਾਡੇ ਆਉਣ ਵਾਲੇ ਪੰਚ, ਸਰਪੰਚ, ਐਮਐਲਏ, ਮਿਨਿਸਟਰ ਬਣਨਾ। ਸੋ ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਆਪਣੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਉੱਚਾ ਚੱਕਣ ਦੇ ਲਈ ਸਾਰੇ ਹੰਭਲਾ ਮਾਰੀਏ ਔਰ ਆਪਣੇ ਆਪਣੇ ਮਾਂ-ਬਾਪ ਦਾ ਜਿਹੜਾ ਚੰਗਾ ਜੀਵਨ ਬਸਰ ਕਰਨ ਦੇ ਲਈ, ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਆਪਾਂ ਹਮੇਸ਼ਾ ਇੱਕ ਮਿਹਨਤੀ ਇਨਸਾਨ ਬਣ ਕੇ, ਇੱਕ ਚੰਗੇ ਇਨਸਾਨ ਬਣ ਕੇ ਦੁਨੀਆ ਦੇ ਵਿੱਚ ਵਿਚਰੀਏ ਤੇ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਪੰਜਾਬ ਦਾ ਨਾਮ ਰੋਸ਼ਨ ਆਪਣੇ ਆਪ ਹੋ ਜਾਣਾ। ਸੋ ਆਓ ਆਪਾਂ ਸਾਰੇ ਰਲ ਕੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਪਾਰਟਿਸਪੇਸ਼ਨ ਕਰਕੇ, ਚਾਹੇ ਉਹ ਪੰਜਾਬ ਪੱਧਰ ਦੀਆਂ ਖੇਡਾਂ ਨੇ, ਚਾਹੇ ਉਹ ਜ਼ਿਲ੍ਹੇ ਪੱਧਰ ਦੀਆਂ ਖੇਡਾਂ ਨੇ, ਬਲਾਕ ਪੱਧਰ ਦੀਆਂ ਖੇਡਾਂ ਨੇ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਹੀ ਆਪਾਂ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਆਪ ਸਭ ਦਾ ਸ਼ੁਕਰਗੁਜ਼ਾਰ ਹਾਂ। ਸਮੁੱਚੀ ਪ੍ਰਬੰਧਕ ਕਮੇਟੀ, ਜਿੰਨੇ ਤੁਹਾਡੇ ਟੀਚਰ ਸਾਹਿਬਾਨ ਨੇ, ਮੈਂ ਸਾਰਿਆਂ ਦਾ, ਖਾਸ ਤੌਰ ਤੇ ਭਾਜੀ ਅਮਰਜੀਤ ਸਿੰਘ ਖੱਟਕੜ ਜੀ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਡਿਪਟੀ ਡੀਓ ਸਾਹਿਬ ਨੇ, ਔਰ ਭਾਜੀ ਦਲਜੀਤ ਸਿੰਘ ਬੋਲਾ ਜੀ, ਜਿਹੜੇ ਖਾਲਸਾ ਸਕੂਲ ਦੇ ਪ੍ਰਿੰਸੀਪਲ ਨੇ, ਔਰ ਇਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਮੇਰੇ ਨਾਲ ਖੜੀਆਂ ਨੇ, ਮੈਂ ਸਾਰਿਆਂ ਦਾ ਉਚੇਚੇ ਤੌਰ ਤੇ ਮੈਨੂੰ ਦਿੱਤੇ ਗਏ ਮਾਨ ਸਨਮਾਨ ਲਈ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਹੀ ਖਿਮਾ ਦਾ ਜਾਚਕ ਹਾਂ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।